ਉਹ ਗੱਲ ਸੁਣੋ ਛੋਰਾ, ਬੈਠਾ ਮੋਬਾਈਲ ਦੇਖੀ ਜਾਂਦਾ ਤੇ ਮੈਂ ਰੇਹ ਲਿਆਇਆ ਪੰਜ ਗੱਟੇ, ਕੱਲ੍ਹ ਲਿਆਇਆ ਸੀਗਾ ਤੇ ਚੱਲ ਪਾ ਕੇ ਅੱਗੇ ਹੁਣ ਧੁੱਪ ਤਾਂ ਲੱਗਦੀ ਨਹੀਂ,
ਹਾਂ ਡੈਡੀ। ਅੱਛਾ। ਹੂੰ। ਧੁੱਪ ਤਾਂ ਕਿੱਥੇ ਲੱਗਦੀ ਹੈਗੀ, ਠੰਡੀ ਵਾਲੀ ਹੋਈ ਪਈ ਆ।
ਹੋਰ ਫਿਰ ਆਈਂ ਪਾਉਣੀ ਪਊਗੀ।
ਹਾਂ।
ਚੁੱਪ ਕਰਕੇ ਸਿੱਟ ਕੇ ਲੇਟ ਹੋਏ ਪਿਆ ਰੇ।
ਅੱਛਾ।
ਹਾਂ, ਚੁੱਪ ਕਰਕੇ ਐਂ ਕਰ, ਚੱਲ ਲੱਦ ਮੋਟਰਸਾਈਕਲ ਵਾਲੀ ਰੇਹੜੀ ਤੇ ਮੇਰੇ ਨਾਲ ਲਦਾ ਗੱਟੇ, ਤੇ ਮੈਂ ਲਿਆਉਣਾ ਮੋਟਰਸਾਈਕਲ ਸਟਾਰਟ ਕਰਕੇ ਤੇ ਪਾ ਕੇ ਅੱਗੇ ਤੇ ਆਪਾਂ ਹੀ ਸੁੱਟਾਂਗੇ, ਹੋਰ ਕੌਣ ਸੁੱਟੂ?
ਹਾਂ। ਹਾਂ। ਅੱਛਾ। ਆਪਾਂ ਨੂੰ ਸੁੱਟਣੀ ਪਊ। ਓਏ ਆਪਾਂ ਕਿੱਥੇ ਸੱਟ ਲਾਂਗੇ, ਚਾਹ ਵਾਲੀ ਬਾਟੀ ਤਾਂ ਮੂੰਹ ਨੂੰ ਨਹੀਂ ਲੱਗਦੀ, ਚੱਕ ਕੇ ਠੁਰ ਠੁਰ ਕਰੀ ਜਾਂਦੇ, ਕਿੱਥੇ ਨੰਗੇ ਪੈਰੀ ਕਿੱਥੇ ਪਾਲਾਂਗੇ ਰੇ।
ਓਏ ਯਾਰ, ਉਹ ਰੇਹ ਤਾਂ ਪਾਉਣੀ ਪਊ, ਜੇ ਪਾਵਾਂਗੇ ਤਾਂ ਫੇਰ ਹੀ ਕਣਕ ਆਊਗੀ।
ਉਹ ਰੁਕ ਜਾ 2-4 ਦਿਨ ਯਾਰ, ਤੂੰ ਐਵੇਂ ਕਾਹਲੀ ਕਰੀ ਨਾ, ਤੱਤਾ ਹੋਈ ਜਾਂਦਾ ਤੂੰ ਐਵੇਂ।
ਦੋ ਚਾਰ ਦਿਨ ਲੇਟ ਅੱਗੇ ਹੋਏ ਪਏ ਯਾਰ,
ਹਾਂ।
ਉਹੀ ਗੱਲ, ਅੱਗੇ ਲੇਟ ਹੋਏ ਪਏ ਨਾ, ਤੂੰ ਪੁੱਠੀਆਂ ਗੱਲਾਂ ਨਾ ਕੋਈ ਗੱਲ ਸਮਝਣਾ ਵਾਸਤਾ।
ਹੂੰ। ਤੂੰ ਬਿਮਾਰ ਹੋਣਾਗਾ, ਲਾ ਲੇਗਾ ਫਿਰ ਲੱਖ ਰੁਪਇਆ ਨਮੂਨੀਆ ਹੋ ਗਿਆ ਜਦੋਂ।
ਉਹ ਯਾਰ ਕੁਛ ਨਹੀਂ ਹੁੰਦਾ, ਤੂੰ ਚੁੱਪ ਕਰਕੇ ਚੱਲ ਤੇ ਉੱਥੇ ਪੰਜ ਗੱਟਿਆਂ ਤੇ ਕਿੰਨਾ ਕੁ ਟਾਈਮ ਲੱਗਣਾ? ਘੰਟਾ ਲੱਗੂ।
ਉਹ ਗੱਟਾ ਤਾਂ ਪਰ ਤੂੰ ਪੰਜਾਂ ਦੀ ਗੱਲ ਕਰਦਾ, ਗੱਟਾ ਤਾਂ ਇੱਕ ਨੀ ਮੁੱਠੀ ਨਹੀਂ ਖਿਲਾਰੀ ਜਾਂਦੀ, ਹੱਥ ਤਾਂ ਜੁੜੇ ਪਏ ਹੈਗੇ।
ਕੁਛ ਨਹੀਂ ਹੁੰਦਾ, ਧੂਣੀ ਪਾ ਲਾਂਗੇ, ਝਲੂੰਗਾ ਖਿਲਾਰ ਕੇ ਤੇ ਸੇਕ ਲਿਆ ਕਰਾਂਗੇ।
ਉਹ ਧੂਣੀ ਪਾਲੇਗਾ ਤੇ ਪੈਰ ਤਾਂ ਨਾ ਸਿਰ ਤੇ ਰੱਖ ਲੇਗਾ, ਪੈਰ ਤਾਂ ਵਿੱਚ ਹੀ ਠੰਡੇ, ਇੰਨੀ ਠੰਡ ਹੋਈ ਪਈ ਹੈਗੀ, ਕੋਰਾ ਪਈ ਜਾਂਦਾ।
ਯਾਰ ਹੁਣ ਉਹ ਤਾਂ ਉਹ ਯਾਰ ਪਹਿਲਾਂ ਅਸੀਂ ਕਿਹੜਾ ਪਾਉਂਦੇ ਨਹੀਂ ਰਹੇ।
ਉਹ ਤੁਸੀਂ ਹੋਰ ਗੱਲ ਸੀ ਕਿ ਸਾਡੀ ਹੋਰ ਗੱਲ ਹੈ।
ਹਾਂ, ਪਹਿਲਾਂ ਰੇਹਾਂ ਪਾਉਂਦੇ ਇਕੱਲੇ ਤੂੰ, ਹੁਣ ਤੂੰ ਵੀ ਬੈਠਾ ਹੀ ਆ ਪਹਿਲਾਂ, ਮੇਰੇ ਨਾਲ ਚੱਲ।
ਫਿਰ ਤੂੰ ਕੱਲਾ ਪਾਇਆ। ਇੰਨੀ ਠੰਡ ਹੋਈ ਪਈ ਹੈ, ਠੰਡ ਰੁਕ ਜਾ ਤੂੰ, ਜਾ ਐਂ ਕਰ ਫਿਰ ਬੰਦਿਆਂ ਤੋਂ ਪਵਾ ਲਾ, ਉਹਨਾਂ ਤੋਂ ਫੋਨ ਕਰ ਦਿੰਦਾ ਮੈਂ।
ਹਾਂ, ਉਹਨਾਂ ਨੂੰ ਠੰਡ ਨਹੀਂ ਲੱਗਦੀ।
ਲੈ, ਉਹਨਾਂ ਨੂੰ ਨਹੀਂ ਠੰਡ ਲੱਗਦੀ ਯਾਰ, ਉਹਨਾਂ ਪੈਸੇ ਦੇ ਕੇ ਕਰਾ ਲੈਂਦੇ ਆ ਕੰਮ ਜਿਹੜੇ ਦੇ ਕੇ।
ਉਹ ਪੈਸੇ 100 ਰੁਪਈਆ ਗੱਟਾ ਲੈਂਦੇ ਆ, ਪੰਜ ਗੱਟਿਆਂ ਦਾ 500 ਰੁਪਈਆ ਲੈਣਗੇ। ਮੈਂ ਨਾ 500 ਵਿਹਲੇ ਵੀ ਘਰੇ ਬੈਠੇ 500 ਬਾਜੂ।
ਤੇ ਜਿਹੜਾ ਕੰਮ ਪੈਸੇ ਦੇ ਕੇ ਹੁੰਦਾ ਤੇ 500 ਬਚਾ ਲਾ, ਉੱਤੇ ਭਲਾ ਦੀ 20,000 ਲਾਉਣਾ ਪੈ ਜੇ ਮਗਰੋਂ।
ਉਹ ਯਾਰ ਫਿਰ ਐਂ ਤਾਂ ਫਿਰ ਮੇਰੀ ਗੱਲ ਸੋਹਲ ਹੋਈ ਜਾਵਾਂਗੇ ਤਾਂ ਫਿਰ ਕੰਮ ਕਰਨਾ ਹੀ ਨਹੀਂ ਪਊ ਕੋਈ।
ਤੇ ਗਰਮੀ 'ਚ ਕਰ ਲਾਂਗੇ, ਗਰਮੀ 'ਚ ਅੱਗੇ ਕਰੀ ਗਏ ਆ, ਬੱਟਾਂ ਪੋਚੀ ਗਏ ਆ, ਕੱਦੂ ਆਪ ਹੀ ਕਰਿਆਗਾ, ਉਦੋਂ ਤਾਂ ਨਹੀਂ ਕਿਸੇ ਤੋਂ ਕਰਾ ਲਿਆ ਪੈਸੇ ਦੇ ਕੇ।
ਉਹ ਯਾਰ ਤੇਰੇ ਨਾਲ ਕਿਹੜਾ ਮੱਥਾ ਮਾਰੇ, ਮੈਨੂੰ ਫਿਰ ਆਪ ਹੀ ਜਾਣਾ ਪਊ ਇਕੱਲੇ ਨੂੰ ਖਿਲਾਰਨ।
ਓਏ ਆਪ ਕਿਉਂ, ਤੂੰ ਤਾਂ ਕਿਰਸੀ ਵਾਲਾ ਯਾਰ, ਦਵਾਨੀ ਨਹੀਂ ਲਾ ਕੇ ਰਾਜੀ।
ਕਿਰਸ ਗਈ ਯਾਰ, ਹੁਣ ਫਿਰ ਉਹੀ ਗੱਲ ਹੈ।
ਤੇ ਤੂੰ ਮੇਰੀ ਗੱਲ ਸੁਣ, 70-80 ਰੁਪਏ ਗੱਟੇ ਦੇ ਚੱਲਦੇ ਆਗੇ, ਤੂੰ ਦੇਖ ਪੰਜ ਗੱਟੇ ਹੈਗੇ, ਕਿੰਨਾ ਕੁ ਲੱਗੂਗਾ, 400 ਰੁਪਏ ਦੀ ਗੱਲ ਆ।
ਮੇਰੀ ਗੱਲ ਸੁਣ, ਰੇਹ ਵੀ ਢੋਲੀਆਂ ਵਾਲੇ ਤੋਂ ਕਰਾ ਲਓ, ਕਿਰਾਏ ਵਾਲੇ ਤੋਂ, ਤੇ ਸਪਰੇਅ ਵੀ ਉਹਨਾਂ ਤੋਂ ਸਟਾ ਲਓ, ਤੇ ਪਾਣੀ ਦਾ ਆਟੋਮੈਟਿਕ ਛੱਡਿਆ ਆਉਣਾ, ਤੇ ਖੇਤ ਦਾ ਤਾਂ ਕੰਮ ਹੀ ਨਹੀਂ ਰਹਿ ਗਿਆ।
ਹਾਂ।
ਦੱਸ ਇਕੱਲੇ ਪੱਠੇ ਯਾਰ, ਉਹ ਗੋਭੀ ਚਾਰ ਪਾਉਣ ਲੱਗ ਗਏ ਯਾਰ।
ਤੇ ਵੱਢਣ ਵੱਢਣ ਤਾਂ ਆਪਾਂ ਆਪ ਹੀ ਜਾਂਦੇ ਆਗੇ ਯਾਰ, ਕਿਉਂ ਤੂੰ ਐਵੇਂ ਬਿਮਾਰ ਕਰਾਉਣਾ, ਮਗਰੋਂ ਬੋਤਲਾਂ ਲਵਾਈ ਜਾਵਾਂਗੇ, ਮੂੰਹ ਟੱਟ ਕੇ ਪਏ ਰਵਾਂਗੇ, ਫਾਇਦਾ ਨਿਕਲੂ ਕੋਈ?
ਓਏ ਕੁਛ ਨਹੀਂ ਹੁੰਦਾ, ਪਹਿਲਾਂ ਆਪਣੇ ਬੁੜੇ ਸਿੱਟਦੇ ਰਹੇ ਯਾਰ ਇਹ ਆਪ, ਉਹ ਤਾਂ ਬਾਹਲਾ ਕੰਮ ਕਰਦੇ ਹੁੰਦੇ, ਉਦੋਂ ਤਾਂ ਹੈ ਹੀ ਨਹੀਂ ਸੀ ਕੋਈ ਇੰਨੀ ਸਹੂਲਤ।
ਆ ਉਦੋਂ ਠੰਡ ਘੱਟ ਹੁੰਦੀ ਹੋਊਗੀ, ਹੁਣ ਕਿੱਥੇ
ਉਹ ਠੰਡ ਤਾਂ ਇਦੋਂ ਬਾਹਲੀ ਪੈਂਦੀ ਹੁੰਦੀ ਸੀ,
ਹਾਂ।
ਜਮਾਂ ਲੋਹੜੀ ਵੇਲੇ ਆ ਕੇ ਟੀਂਡੇ ਤੋੜ ਕੇ ਕਣਕਾਂ ਬੀਜਦੇ ਹੁੰਦੇ, ਉਦੋਂ ਨਰਮੇ ਬੀਜਦੇ ਹੁੰਦੇ ਸੀ।
ਅੱਛਾ।
ਹੁਣ ਤਾਂ ਝੋਨਿਆਂ ਨੇ ਮੌਜਾਂ ਬਣਾ ਛੱਡੀਆਂ, ਇੱਕ ਦਿਨ ਵੱਢ ਕੇ ਤੇ ਦੋ ਚਾਰ ਦਿਨਾਂ 'ਚ ਮਗਰ ਦੀ ਮਗਰ ਕਣਕ ਬੀਜ ਕੇ ਤੇ ਕੰਮ ਨਿਬੇੜਦੇ ਆ ਹੁਣ ਤਾਂ।
ਹੂੰ। ਚੱਲ ਪਾਣੀ ਦਾ ਤਾਂ ਸਰ ਜੂਗਾ, ਪਾਣੀ ਤਾਂ ਬੰਦਾ ਪਾਸੇ ਪੂਸੇ ਤੇ ਚੱਲ ਬੂਟ ਬਾਟ ਪਾਈ ਫਿਰਦਾ ਰਹਿੰਦਾ ਗਾ, ਪਹਿਲਾਂ ਉਹ ਕਰ ਲੈਂਦਾ ਗਾ ਹਨਾ, ਨਹੀਂ ਲਾਉਣੇ ਪੈਂਦੇ ਵਿੱਚ ਵਿੱਚ ਵੜਨ ਵਾਲਾ ਕੰਮ ਤਾਂ ਮੁੱਕ ਗਿਆ ਅੱਜ ਕੱਲ੍ਹ।
ਹਾਂ
ਤੇ ਆਹ ਤਾਂ ਜਮਾਂ ਹੀ ਧੱਕਾ ਤੇਰਾ, ਜਮਾਂ ਵਿੱਚ ਵੜ ਕੇ ਤਾਂ ਉਹ ਕਰਨਾ ਪਊ।
ਯਾਰ ਧੱਕਾ ਹੁਣ ਮੇਰੀ ਗੱਲ ਸੁਣ, ਰੇਹ ਬਿਨਾਂ ਕਣਕ ਖਰਾਬ ਹੋਈ ਜਾਂਦੀ ਹੈ, ਚੁੱਪ ਕਰਕੇ ਆਖੇ ਲੱਗੀ ਰਹਿੰਦਾ। ਚਾਹ ਕਰਾ ਲਾ, ਥਰਮੋਸ 'ਚ ਪਾ ਲਾ, ਕੇਰਾਂ ਪੀ ਲੈਂਦੇ ਹਾਂ ਤੇ ਉੱਥੇ ਪੀ ਲਾਂਗੇ ਗਰਮ ਜੀ ਜਾ ਕੇ, ਤੇ ਕੁਛ ਨਹੀਂ ਹੁੰਦਾ।
ਹਾਂ। ਫੇਰ ਨਾ ਆਖੀ ਵੀ ਬਿਮਾਰ ਹੋ ਗਿਆ।
ਉਹ ਯਾਰ ਬਿਮਾਰ ਹੋ ਗਿਆ, ਬਿਮਾਰ ਤਾਂ ਫਿਰ ਇੱਥੇ ਤੁਰੇ ਫਿਰਦੇ ਨਹੀਂ ਹੁੰਦੇ ਤੁਸੀਂ, ਵਿਹਲੇ ਤੁਰੇ ਫਿਰਦੇ ਇੱਥੇ।
ਵਿਹਲੇ ਕਿੱਥੇ ਹੋਣੇ ਆ ਗਿਆ ਬਈ, ਚੰਗੀ ਲੋਈ ਲੈ ਕੇ ਬੈਠੇ ਆਂਗੇ ਕਿੱਥੇ।
ਬਾਬਾ ਐਂ ਫਿਰ ਬੈਠੇ ਤੋਂ ਨਹੀਂ ਸਰਨਾ, ਐਂ ਬੈਠੇ ਤੋਂ ਕਿਵੇਂ ਸਰੂਗੇ?
ਹਾਂ
ਚੁੱਪ ਕਰਕੇ ਤੇ ਮੈਂ ਲਿਆਉਣਾ ਮੋਟਰਸਾਈਕਲ ਸਟਾਰਟ ਕਰਕੇ ਤੇ ਚੱਲ ਸਿੱਧਾ ਹੋ ਕੇ ਬੰਦਿਆਂ ਵਾਂਗੂ। ਐਂ ਤਾਂ ਫਿਰ ਖਾਣ ਨੂੰ ਵੀ ਨਹੀਂ ਮਿਲਣਾ ਜਿਹੜੇ ਹਿਸਾਬ ਨਾਲ ਤੂੰ ਬੈਠਾ ਰਹਿੰਦਾ।
ਚੱਲ। ਉਹ ਮਿਲਣਾ ਕਿਉਂ ਨਹੀਂ, ਕਰਾ ਲਾ ਖਾਂ ਯਾਰ, ਕਿਉਂ ਐਵੇਂ ਉਹ ਕਰੀ ਜਾਂਦਾ ਗਾ?
ਕਰਾ ਲਾ ਉਹੀ 500 ਰੁਪਈਆ ਲਾ ਕੇ, ਉਹੀ ਗੱਲ ਆ ਵੀ 500 ਰੁਪਈਆ ਵਿਹਲੇ ਬੈਠੇ ਲਾਈ ਕੇ ਤਾਂ ਬਸ ਫਿਰ ਸਰ ਗਿਆ ਕੰਮ
ਤੇ 5-400 ਰੁਪਏ ਦੀ ਗੱਲ ਐ, ਮੈਂ ਕਿਉਂ ਐਵੇਂ ਉਹ ਕਰੀ ਜਾਂਦਾ ਹੁਣ?
ਹੋ ਗਿਆ ਉਹੀ। ਚੱਲ ਮੈਂ ਲਿਆ ਰੇੜੀ ਚੱਕ ਕੇ ਉਧਰੋਂ,
ਉਹ ਚੱਲ ਠੀਕ ਆ, ਕਰੇ ਆਉਣੇ ਆਗੇ।
ਹੋਰ ਕੀ ਹੈ ਯਾਰ, ਚੱਲ ਲਿਆ ਕਰਾ।
ਐਂ ਕਰ ਫਿਰ, ਮੇਰੀ ਗੱਲ ਸੁਣ, ਕਿੰਨੀਆਂ ਬੋਰੀਆਂ?
ਹਾਂ 5।
ਮੈਂ ਤਾਂ ਦੋ ਹੀ ਸਿੱਟੂ, ਤਿੰਨ ਤੈਨੂੰ ਸਿੱਟਣੀਆਂ ਪੈਣਗੀਆਂ।
ਉਹ ਯਾਰ ਜੇ ਦੋ ਸਿੱਟ ਦੇਂਗਾ ਤਾਂ ਅੱਧੀ ਹੋਰ ਸਿੱਟ ਦੇਂਗਾ, ਉਹਦੇ ਨਾਲ ਕੀ ਗੋਲੀ ਵੱਜ ਜੂ?
ਉਹ ਯਾਰ ਕਿਉਂ ਤੂੰ ਸਿੱਟਦੀ, ਤੂੰ ਵੱਧ ਸਿੱਟੀ।
ਚੱਲ ਮੈਂ ਵੱਧ ਸਿੱਟ ਦੂੰ, ਤੂੰ ਜਿੱਤ ਲਾ, ਠੀਕ ਹੈ?
ਹਾਂ, ਮੈਂ ਤਾਂ ਫਿਰ ਬੂਟ ਪਾ ਕੇ ਸਿੱਟੂਗਾ ਜੀ, ਫਿਰ ਨਾ ਕੋਈ ਬੂਟ ਲਬੇੜ ਤੇ।
ਫਿਰ ਬੂਟ ਖਰਾਬ ਹੋ ਜਾਣਗੇ ਯਾਰ।
ਉਹ ਧੋ ਲਾਂਗੇ ਫਿਰ ਯਾਰ, ਹੁਣ ਬਿਮਾਰ ਥੋੜੀ ਹੋਣਾਗਾ।
ਯਾਰ ਮੈਂ ਵੀ ਤੇਰੇ ਸਾਹਮਣੇ ਬੂਟ ਲਾ ਕੇ ਉਹ ਕਰੂੰਗਾ।
ਉਹ ਕਰੇਗਾ ਕਿਉਂ ਯਾਰ, ਤੂੰ ਬਿਮਾਰ ਕਰਾਏਗਾ ਐਵੇਂ ਤੂੰ ਯਾਰ।
ਚੱਲ ਕੋਈ ਨਹੀਂ, ਰੇੜੀ ਲਿਆ ਤੂੰ ਲੱਦ, ਗੱਲਾਂ ਕਰਦਾ ਹੈ ਤੂੰ।
ਚੱਲ
ਹਾਂ ਇਹ ਸਾਰੀ ਦਿਹਾੜੀ ਬੈਠੇ ਰਹੋ ਵਿਹਲੇ, ਮੋਬਾਇਲ ਦੇਖੀ ਜਾਓ।
ਤੇ ਜੇ ਰੁਕ ਜਾਂਦੇ ਆ 2-4 ਦਿਨ, 2-4 ਦਿਨਾਂ ਨਾਲ ਤਾਂ ਕਿਤੇ ਮੈਂ ਕਹਿੰਦਾ ਵੀ ਬੱਲੀਆਂ ਨਾ ਲੱਗਿਆ ਹੁਣ ਕਿਤੇ ਕਣਕ ਤੇ।
ਯਾਰ ਮੇਰੀ ਗੱਲ ਸੁਣ, ਜੇ ਤੂੰ ਫੋਨ ਰੀਚਾਰਜ ਕਰਾਉਣਾ ਹੁੰਦਾ ਹੈ ਉਦੋਂ ਤਾਂ ਕਹਿੰਦਾ ਅਨਲਿਮਟਿਡ ਡਾਟਾ ਚਾਹੀਦਾ ਵੀ ਮੁੱਕ ਨਾ ਜਾਵੇ ਕਿਤੇ 1.5 GB, ਉਹ ਤਾਂ ਅਨਲਿਮਟਿਡ ਚਾਹੀਦਾ ਤੈਨੂੰ।
ਹਾਂ ਹਾਂ, ਉਹ ਅਨਲਿਮਟਿਡ ਫਿਰ ਉਹ ਤਾਂ ਫੋਨ ਫਾਨ ਕਰਨਾ ਪੈਂਦਾ, ਨਹੀਂ ਸਰਦਾ ਗਾ।
ਹੁਣ ਗੋਲੀ ਵੱਜਦੀ ਹੈ ਤੈਨੂੰ। ਕਰਦਾ ਫੋਨ, ਸਿੱਧਾ ਹੋ ਕੇ ਲਿਆ ਬੋਰੀ ਚੁਕਾ ਇਕੱਠੇ।